ਮੂਸੇ ਵਾਲਾ ਦੇ ਮਾਪੇ 2 ਸਾਲ ਬੀਹਦ ਦੁੱਖ ਭਰੇ ਸਮੇਂ ਚ ਹੋ ਕੇ ਗੁਜ਼ਰੇ ਸੀ ਕਿਉਂਕਿ ਸਿੱਧੂ ਦੇ ਕਤਲ ਬਾਅਦ ਉਹਨਾਂ ਦਾ ਕੋਈ ਵੀ ਨਹੀਂ ਰਹਿ ਜਾਂਦਾ ਤੇ ਹੁਣ ਉਸ ਕਾਲਪੁਰ ਕੋ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਮੂਸੇਵਾਲ ਦੀ ਹਵੇਲੀ ਮੁਰ ਤੋਂ ਖੁਸ਼ੀਆਂ ਵਰਤੀਆਂ ਨੇ ਕਿਉਂਕਿ ਸਿੱਧੂ ਦੇ ਜਨਮ ਬਾਅਦ ਹਰ ਇੱਕ ਸਿੱਧੂ ਦੇ ਚੌਣ ਵਾਲੇ ਦੀ ਇਹ ਹੀ ਦਿਲਚਸਾ ਸੀ ਕਿ ਮਾ ਚਰਨ ਕੌਰ ਦੀ ਕੁੱਖੋਂ ਇੱਕ ਹੋਰ ਸਿੱਧੂ ਜਨਮ ਲਵੇ ਤੇ ਫਿਰ ਲੱਖਾਂ ਕਰੋੜਾਂ ਚੌਣ ਵਾਲਿਆਂ ਦੀਆਂ ਅਰਦਾਸਾਂ ਦੇ ਸਦਕੇ ਮੁਰ ਤੋਂ ਮਾ ਚਰਨ ਕੌਰ ਦੀ ਕੁੱਖੋਂ ਨਿੱਕਾ ਸਿੱਧੂ ਜਨਮ ਲੈਂਦਾ ਹੈ ਤੇ ਹੁਣ ਨਿੱਕੇ ਸਿੱਧੂ ਦੇ ਜਨਮ ਨੂੰ 6 ਮਹੀਨਿਆਂ ਦੇ ਕਰੀਬ ਦਾ ਸਮਾਂ ਹੈ ਜੋ ਉਹ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕਿਆ ਤੇ ਪਿਛਲੇ ਦਿਨੀ ਸਰਦਾਰ ਬਲਕੌਰ ਸਿੰਘ ਅਤੇ ਮਾ ਚਰਨ ਕੌਰ ਨੇ ਨਿੱਕੇ ਸਿੱਧੂ ਦੀ ਵੀਡੀਓ ਵੀ ਆਪਣੇ ਆਫੀਸ਼ੀਅਲ ਇੰਸਟਾਗ੍ਰam ਅਕਾਊਂਟ ਤੇ ਸਾਂਝੀ ਕਰੀ ਸੀ ਤੇ ਹੁਣ ਨ ਬੇਬੀ ਬਾਂਪੂ ਬਹੁਤ ਹੀ ਜ਼ਿਆਦਾ ਖੁਸ਼ ਨੇ ਸੁਰਦਾਸ ਕਰਦੇ ਆ ਕਦੇ ਵੀ ਇਸ ਪਰਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ ਸੋਹਣੇ ਇਸ ਭੈਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਨਿੱਕੇ Sidhu ਦੇ ਨਾਲ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਐ ਸੋ ਤੁਸੀਂ ਨਵੀਂ ਵੀਡੀਓ ਦੇਖ ਸਕਦੇ ਹੋ ਨਿੱਕੇ ਸ਼ੁਭਦੀਸ ਜੇਕਰ ਤੁਸੀਂ ਵੀ ਖੁਸ਼ ਹੋ ਵੀ ਮੂਸੇਵਾਲਾ ਦੀ ਹਵੇਲੀ ਖੁਸ਼ੀਆਂ ਵਰਤੀਆਂ ਨੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ